ਹਰ ਰੋਜ਼, ਉਹ ਵੀ ਇਹੀ ਗੱਲ ਦਾ ਪ੍ਰਤੀਕ ਆ ਜਿਹੜੀ ਤੁਸੀਂ ਕਰ ਰਹੇ ਹੋ।
ਜੀ।
ਬਹੁਤ ਖੂਬ।
ਤੇ ਜਿਹੜਾ ਸ਼ਿਵਾਲਿਕ ਪਬਲਿਕ ਸਕੂਲ ਕੀਤਾ, ਉਹ ਕਾਮਯਾਬ ਵੀ ਬੜਾ ਰਿਹਾ। ਬਾਅਦ ਵਿੱਚ ਬੱਚਿਆਂ ਨੇ ਕੁਐਸਚਨ ਆਨਸਰ ਵੀ ਕੀਤੇ ਔਰ ਉਸਦਾ ਟੌਪਿਕ ਦਾ ਨਾਂ ਰੱਖਿਆ ਗਿਆ ਸੀ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ।
ਕਿਆ ਬਾਤ ਹੈ, ਕਿਆ ਬਾਤ ਹੈ। ਦੀ ਗਿਣਤੀ ਹੋ ਜਾਂਦੀ ਹੈ ਵੀਰ ਜੀ ਉੱਥੇ ਕਿੰਨੀ ਕੁ ਗਿਣਤੀ ਦੇ ਵਿੱਚ ਸੰਗਤ ਪਹੁੰਚ ਜਾਂਦੇ ਆ?
ਤੇ ਮੇਰੇ ਖਿਆਲ ਨਾਲ ਸ਼ਿਵਾਲਿਕ ਵਿੱਚ ਤੇ 1000 ਉੱਤੇ ਤਾਂ ਸਾਰੇ ਮਿਲਾ ਕੇ ਸਨ, ਕਿਉਂਕਿ ਉਹਨਾਂ ਦਾ ਹਾਲ, ਉਹਨਾਂ ਦਾ ਜਿਹੜਾ ਸਾਰਾ ਸਿਸਟਮ ਹੈ, ਉਹ ਬੜਾ ਵਧੀਆ ਸੀ ਤੇ ਕਾਫੀ ਉਹਦਾ ਮਾਡਰਨ ਸਿਸਟਮ ਦੇ ਨਾਲ ਉਹਨਾਂ ਦਾ ਆਡੀਟੋਰੀਅਮ ਸੀ।
ਠੀਕ ਹੈ ਜੀ।
ਤੇ ਉੱਥੇ ਜਿਨ੍ਹਾਂ ਨੇ ਕਰਾਇਆ, ਉਹਨਾਂ ਨੂੰ ਜਸਵਿੰਦਰ ਸਿੰਘ ਜੀ ਕਹਿੰਦੇ ਨੇ, ਨਿਕਨੇਮ ਉਹਨਾਂ ਦਾ ਮੰਨੀ ਮੰਨੀ ਹੈ। ਉਹਨਾਂ ਨੇ ਸਿਰਫ ਟੇਪਾਂ ਸੁਣ ਕੇ ਹੀ ਸਾਰੇ ਉੱਥੇ ਸ਼ਿਵਾਲਿਕ ਪਬਲਿਕ ਸਕੂਲ ਸੈਮੀਨਾਰ ਕਰਾਇਆ, ਫਿਰ 71 ਨੰਬਰ ਗੁਰਦੁਆਰੇ ਕਰਾਇਆ, ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਮੱਖਣ ਸ਼ਾਹ ਲੁਬਾਣਾ ਆਡੀਟੋਰੀਅਮ ਵਿੱਚ ਕਰਾਇਆ। ਜਿਹੜਾ ਗੁਰਦੁਆਰੇ ਕਰਾਇਆ 71 ਨੰਬਰ, ਉੱਥੇ ਅਸੀਂ ਸ਼ਬਦ ਵਿਚਾਰਿਆ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ।
ਕਿਆ ਬਾਤ ਹੈ, ਕਿਆ ਬਾਤ ਹੈ,
ਤੇ ਅਸੀਂ ਉਹਦੇ ਅਰਥ ਸਮਝੇ ਕਿ ਇਹ ਕਿਸੇ ਦੀ ਮਾਂ ਨੂੰ ਬਾਂਝ ਕਰਨ ਬਾਰੇ ਨਹੀਂ, ਇਸ ਕਰਕੇ ਮਦਰ ਨੂੰ, ਮੰਮੀ ਜੀ ਨੂੰ, ਮਾਤਾ ਜੀ ਨੂੰ ਬਾਂਝ ਕਰਨ ਦਾ ਜਿਹੜਾ ਆਈਡੀਆ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ। ਇਹ ਮਾਤਾ ਨਹੀਂ ਹੈ, ਇਹ ਮੱਤ ਹੈ, ਮੱਤ।
ਕਿਆ ਬਾਤ ਹੈ। ਇਹ ਤੇ ਗੱਲ ਵੀਰ ਜੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਕਿਉਂਕਿ ਜਿਸ ਤਰ੍ਹਾਂ ਤੁਸੀਂ ਬੋਲਿਆ, ਸਾਰੇ ਆਲਮੋਸਟ ਇਹਦਾ ਮੀਨਿੰਗ ਇਸੀ ਤਰ੍ਹਾਂ ਕੱਢ ਰਹੇ ਨੇ ਕਿ ਮਾਤਾ ਨੂੰ ਬਾਂਝ ਕਰਨ ਵਾਸਤੇ ਗੱਲ ਕੀਤੀ ਗਈ ਹੈ।
ਦੇਖੋ, ਇੱਕ ਗੱਲ ਵਿਚਾਰੀ ਸੀ ਅਸੀਂ ਕਿ ਜੇ ਮੰਨ ਲਿਆ 70 ਸਾਲ ਦਾ ਕੋਈ ਬੰਦਾ ਗਲਤ ਕੰਮ ਕਰਦਾ ਹੈ, ਰੱਬ ਨੂੰ ਵਿਸਾਰਦਾ ਹੈ, ਉਹਦੀ ਮਾਂ 90 ਸਾਲ ਦੀ ਹੈ, ਉਹ ਤੇ ਉਹਨੂੰ ਕੌਣ ਪਕੜ ਕੇ ਬਾਂਝ ਕਰੇਗਾ?
ਹਾਂਜੀ,
ਤੇ ਵਿਚਾਰੇ ਵੈਸੇ ਹੀ 40 45 ਸਾਲ ਤੋਂ ਬਾਅਦ ਬੱਚਾ ਜੰਮ ਹੀ ਨਹੀਂ ਸਕਦੀ ਸੀ।
ਬਿਲਕੁਲ ਠੀਕ। ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਤੇ ਨਾਲੇ ਕਹਿੰਦੇ ਆ ਕਿ ਮਾਤ ਕੀਜੈ ਹਰ ਬਾਂਝਾ, ਤੇ ਰੱਬ ਜੀ ਨੂੰ ਕਹਿ ਰਹੇ ਆ, ਰੱਬ ਜੀ ਨੂੰ ਨਹੀਂ ਪਤਾ, ਉਹ ਤੇ ਅੰਤਰਜਾਮੀ ਨੇ।
ਹਾਂਜੀ
ਤੇ ਦੂਜੇ ਪਾਸੇ ਰੱਬ ਜੀ ਆਪਣੀ ਵਡਿਆਈਆਂ ਦੇ ਭੁੱਖੇ ਵੀ ਨਹੀਂ ਨੇ ਕਿ ਵੀ ਮੇਰਾ ਨਾਂ ਨਹੀਂ ਲਿਆ, ਇਸ ਕਰਕੇ ਮੈਂ ਇਹਦੀ ਮਾਂ ਨੂੰ ਬਾਂਝ ਕਰ ਦਿਆਂ। ਕਸੂਰ ਬੰਦੇ ਦਾ ਔਰ ਉਹਦੀ ਮਾਂ ਨੂੰ ਉਹਦਾ ਕਿਉਂ ਬਲੇਮ ਦਿੱਤਾ ਜਾਏ?
ਹਾਂਜੀ
ਇਸ ਕਰਕੇ ਮੈਨੂੰ ਇਹ ਵੀ ਗੱਲ ਬੜੀ ਚੁੱਭਦੀ ਹੈ ਕਿ ਸੜਕ ਉੱਤੇ, ਬਿਜ਼ਨਸ ਤੇ, ਸਭ ਥਾਵਾਂ ਤੇ ਦੋ ਬੰਦੇ ਆਪਸ ਵਿੱਚ ਲੜ ਪੈਂਦੇ ਨੇ, ਉਹਦੀ ਮਾਂ ਭੈਣ ਘਰ ਬੈਠੀ ਹੈ, ਉਹਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ।
ਹਾਂਜੀ। ਵੀਰ ਜੀ, ਅਸੀਂ ਵਾਪਸ ਆਉਂਦੇ ਹਾਂ। ਹਾਂਜੀ, ਅਸੀਂ ਵਾਪਸ ਆਉਂਦੇ ਹਾਂ ਜੀ ਕੁਝ ਵਪਾਰੀ ਵੀਰਾਂ ਦੇ ਸੰਦੇਸ਼ਾਂ ਤੋਂ ਬਾਅਦ। ਔਰ ਅਸੀਂ, ਹਾਂਜੀ, ਅਸੀਂ ਸੰਦੇਸ਼ਾਂ ਤੋਂ ਬਾਅਦ ਵੀਰ ਜੀ ਇਹ ਗੱਲ ਤੁਸੀਂ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾ ਰਹੇ ਹੋ, ਕਿਉਂਕਿ ਇਸ ਨੂੰ ਅਸੀਂ ਗੁਰਬਾਣੀ ਦੇ ਵਿੱਚ ਬਿਲਕੁਲ ਆਮ 99% ਜੋ ਅਸੀਂ ਸਮਝਦੇ ਹਾਂ, ਬਿਲਕੁਲ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮਦਰ ਬਾਰੇ ਇਹ ਗੱਲ ਕੀਤੀ ਗਈ ਹੈ, ਜਦ ਕਿ ਮਦਰ ਬਾਰੇ ਨਹੀਂ ਹੈ।
ਅੱਛਾ।
ਅਸੀਂ ਇਸੇ ਗੱਲ ਨੂੰ ਇਸੇ ਤਰ੍ਹਾਂ ਜੀ ਬ੍ਰੇਕ ਤੋਂ ਬਾਅਦ ਇੱਥੋਂ ਸ਼ੁਰੂ ਕਰਾਂਗੇ। ਔਰ ਹਾਂਜੀ, ਉਸ ਤੋਂ ਬਾਅਦ ਅਸੀਂ ਜੋ ਅੱਜ ਰੱਬੀ ਗੁਣਾਂ ਦੀ ਵਿਚਾਰ ਕਰਦੇ ਹਾਂ, ਕਈ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਸੈਮੀਨਾਰ ਲਗਾ ਕੇ ਗੁਰਬਾਣੀ ਦੀ ਟੀਚਿੰਗ ਦਿੰਦੇ ਨੇ ਔਰ ਬੜੇ ਉਹਨਾਂ ਨੇ, ਮੈਂ ਅੱਜ ਖੁਦ ਇਸ ਗੱਲ ਤੋਂ ਹੈਰਾਨ ਹੋਈ ਹਾਂ ਕਿ ਉਹਨਾਂ ਨੇ ਜੋ ਬਖਸ਼ ਲੈ ਦੇ ਮੀਨਿੰਗ ਸਾਨੂੰ ਦੱਸੇ ਨੇ, ਉਹ ਬੜੇ ਹੀ ਅਦਭੁਤ ਨੇ ਔਰ ਹੁਣ ਮਨ ਨੂੰ ਲੱਗਦੇ ਆ ਕਿ ਹਾਂ, ਗੱਲ ਇਹੋ ਹੀ ਆ, ਕਿਉਂਕਿ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਕਿਹਾ ਨਾ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਸਾਨੂੰ ਗੁਰੂ ਸਾਹਿਬ ਜੀ ਨੇ ਵਿਵੇਕ ਬੁੱਧੀ ਮੰਗਣ ਵਾਸਤੇ ਜਾਂ ਵਿਵੇਕ ਬੁੱਧੀ ਮੰਗਣ ਦੀ ਜਾਚਨਾ ਸਾਨੂੰ ਉਹਨਾਂ ਨੇ ਸਿਖਾਈ ਹੈ।
आ रहा हूँ, don't. वो मेरे ड्रॉर में पड़े हैं नीचे,
ਔਰ ਅੱਜ ਜਿੱਦਾਂ ਉਹਨਾਂ ਨੇ ਮੀਨਿੰਗ ਦੱਸਿਆ ਕਿ ਸਾਡੇ ਅਵਗੁਣ ਬਖਸ਼ ਲਓ ਦਾ ਮਤਲਬ ਹੈ ਕਿ ਹੇ ਵਾਹਿਗੁਰੂ, ਹੇ ਗੁਰੂ, ਹੇ ਸਤਿਗੁਰੂ, ਮੈਨੂੰ ਐਸ ਮੱਤ ਬਖਸ਼ ਕਿ ਜਿਹਦੇ ਐਸੀ ਮੈਨੂੰ ਵਿਵੇਕ ਬੁੱਧੀ ਬਖਸ਼ੋ, ਐਸੀ ਸੁਮੱਤ ਬਖਸ਼ੋ, ਨਾ ਕਿ ਸਿੱਧੇ ਤੇ ਕਦੇ ਵੀ ਬਖਸ਼ੇ ਨਹੀਂ ਜਾਂਦੇ।
किचन में, किचन।
ਇਹ ਬਿਲਕੁਲ ਗੱਲ ਠੀਕ ਆ। ਅਗਰ ਅਸੀਂ ਆਪਣੇ ਜੀਵਨ 'ਚ ਵੇਖੀਏ ਕਿ ਅਸੀਂ ਗੁਨਾਹ ਕੀਤੇ, ਹੁਣ ਅਸੀਂ ਇਕੱਲੀ ਅਰਦਾਸ ਕਰ ਲਈਏ ਕਿ ਸਾਡੇ ਗੁਨਾਹ, ਸਾਡੇ ਪਾਪ, ਸਾਡੇ ਅਵਗੁਣ ਬਖਸ਼ ਦਿਓ, ਕਦੇ ਬਖਸ਼ੇ ਨਹੀਂ ਜਾਂਦੇ। ਇਸੇ ਕਰਕੇ ਮੇਰਾ ਖਿਆਲ ਆ ਬਖਸ਼ੇ ਨਹੀਂ ਜਾਂਦੇ, ਕਿਉਂਕਿ ਅਸੀਂ ਮੰਗ ਜੋ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ। ਸਾਨੂੰ ਕੀ ਮੰਗਣਾ ਹੈ ਜਾਂ ਅਸੀਂ ਅਵਗੁਣ ਕਿਵੇਂ ਬਖਸ਼ਾਉਣੇ ਹਨ, ਇਹ ਸਾਨੂੰ ਪਤਾ ਨਹੀਂ। ਸੋ ਵੀਰ ਭੁਪਿੰਦਰ ਸਿੰਘ ਜੀ ਨੇ ਬੜੀ ਹੀ ਇਹ ਵਡਮੁੱਲੀ ਵਿਚਾਰ ਅੱਜ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਬਖਸ਼ ਲੈ ਤੋਂ ਮਤਲਬ ਹੈ ਕਿ ਹੇ ਸਤਿਗੁਰੂ, ਹੇ ਗੁਰੂ, ਹੇ ਵਾਹਿਗੁਰੂ, ਸਾਨੂੰ ਸੁਮੱਤ ਬਖਸ਼ ਤਾਂ ਕਿ ਮੈਂ ਅਵਗੁਣ ਅੱਗੇ ਤੋਂ ਨਾ ਕਰਾਂ। ਇਸੇ ਤਰ੍ਹਾਂ ਇੱਕ ਵਾਰੀ ਮੈਂ ਫਿਰ ਵੀ ਭੁਪਿੰਦਰ ਸਿੰਘ ਜੀ ਦਾ ਰੇਡੀਓ ਸਪਾਈਸ ਤੇ ਬਹੁਤ ਹੀ ਨਿੱਘਾ ਸਵਾਗਤ ਕਰਦੇ ਹੋਏ ਗੱਲ ਨੂੰ ਇਸੇ ਤਰ੍ਹਾਂ ਜਾਰੀ ਕਰਨ ਲਈ ਬੇਨਤੀ ਕਰਦੀ ਹਾਂ ਕਿ ਤੁਸੀਂ ਬਹੁਤ ਹੀ ਵਧੀਆ ਗੱਲ ਸਾਡੇ ਸਰੋਤਿਆਂ ਨਾਲ ਕਰ ਰਹੇ ਸੀ ਕਿ ਜੋ ਮਦਰ ਦੇ ਬਾਰੇ, ਮਾਂ ਬਾਰੇ ਕੀਤੀ ਆ ਬਾਂਝ ਦੀ ਗੱਲ, ਉਹ ਵੀ ਬੜੀ ਵਡਮੁੱਲੀ ਜਾਣਕਾਰੀ ਤੁਸੀਂ ਦੇ ਰਹੇ ਹੋ ਕਿ ਗੁਰੂ ਮਹਾਰਾਜ ਨੇ ਬਾਣੀ ਵਿੱਚ ਇਸ ਤਰ੍ਹਾਂ ਮਾਂ ਨੂੰ ਕਿਤੇ ਵੀ ਨਹੀਂ ਕਿਹਾ। ਹਾਂਜੀ, ਤੁਸੀਂ ਅੱਗੇ ਕਿਵੇਂ ਕਿਵੇਂ ਇਸ ਵਿਚਾਰ ਨੂੰ ਸ਼ੁਰੂ ਕਰੋਗੇ ਜੀ?
ਹਾਂਜੀ, ਮੈਂ ਨਾ ਤੁਹਾਡੇ ਨਾਲ ਸਾਂਝ ਕਰਦਿਆਂ ਇਸ ਗੱਲ ਤੇ ਮੇਰੇ ਰੌਂਗਟੇ ਖੜੇ ਹੋ ਗਏ ਸੀ ਕਿ ਜਦੋਂ ਭੋਗ ਪਿਆ ਔਰ ਸੰਗਤਾਂ ਵਿੱਚ ਵੈਸੇ ਵੀ ਸਟੇਜ ਤੇ ਬੈਠੇ ਹੋ ਤੇ ਨਜ਼ਰ ਆਉਂਦਾ ਹੈ, ਤਾਂ ਕਈਆਂ ਨੇ ਆ ਕੇ ਦੱਸਿਆ ਕਿ ਵੀ ਬੜੀਆਂ ਸੰਗਤਾਂ ਵਿੱਚੋਂ ਬੀਬੀਆਂ, ਖਾਸ ਤੌਰ ਤੇ ਮਾਤਾਵਾਂ ਰੋ ਰਹੀਆਂ ਸੀ ਕਿ ਹਮੇਸ਼ਾ ਹੀ ਇਹ ਵਾਲੇ ਅਰਥ ਕੀਤੇ ਗਏ ਨੇ ਕਿ ਬਈ ਉਸ ਮਾਂ ਨੂੰ ਉਹ ਬਾਂਝ ਬਣਾਉਣਾ ਚਾਹੀਦਾ, ਰੱਬ ਜੀ ਉਹਨੂੰ ਬਾਂਝ ਕਰ ਦੇਣ।
ਜੀ। ਬਿਲਕੁਲ। ਹਾਂਜੀ। ਹਾਂਜੀ।
ਤਾਂ ਅਸੀਂ ਸਮਝਿਆ ਕੀਜੈ ਦਾ ਮਾਇਨਾ ਹੁੰਦਾ ਹੋ ਜਾਂਦੀ ਹੈ। ਹੁਣ ਹੋ ਜਾਂਦੀ ਕੌਣ ਹੈ?
ਹਾਂਜੀ।
ਮਾਂ ਬਾਂਝ ਨਹੀਂ ਹੋ ਜਾਂਦੀ, ਉਹ ਤੇ ਪਹਿਲਾਂ ਹੀ 40-45 ਤੋਂ ਬਾਅਦ ਬੱਚਾ ਜੰਮ ਨਹੀਂ ਸਕਦੀ ਹੈ।
ਜੀ।
ਮੱਤ ਬਾਂਝ ਹੋ ਜਾਂਦੀ ਹੈ। ਇਹ ਵਾਲੇ ਜਦੋਂ ਅਰਥ ਸਮਝੇ ਕਿ ਬਈ ਜਦੋਂ ਕੋਈ ਵੀ ਸਰੀਰਕ ਤੌਰ ਤੇ ਜਿਹੜੀ ਬਾਇਓਲੋਜੀਕਲ ਮਦਰ ਹੈ, ਉਹ ਜਦੋਂ ਬੱਚੇ ਨੂੰ ਪਾਲਦੀ ਹੈ, ਜਿਸ ਮਰਜ਼ੀ ਮਜ਼ਹਬ ਦੀ ਹੈ, ਜਿਸ ਮਰਜ਼ੀ ਸਟੇਟਸ ਦੀ ਹੈ, ਗਰੀਬਣੀ ਹੈ ਤੇ ਭਾਵੇਂ ਅਨਪੜ੍ਹ ਹੈ ਤੇ ਭਾਵੇਂ ਦੁਨੀਆ 'ਚ ਕਿੱਥੇ ਵੀ ਰਹਿੰਦੀ ਹੈ,
ਜੀ।
ਉਹ ਤੇ ਆਪਣੇ ਬੜੇ ਲਾਡ ਪਿਆਰ ਮਮਤਾ ਨਾਲ ਬੱਚੇ ਨੂੰ ਪਾਲਦੀ ਹੈ।
ਜੀ।
ਉਹ ਤੇ ਕਨਸੀਵ ਕਰਨ ਤੋਂ ਲੈ ਕੇ 9 ਮਹੀਨੇ ਦੇ ਆਪਣੇ ਗਰਭ ਦੇ ਵਿੱਚ ਰੱਖ ਕੇ ਔਰ ਸਾਰੀ ਉਮਰ ਉਸਨੂੰ ਇਤਨੇ ਲਾਡ ਪਿਆਰ ਨਾਲ ਬਚਪਨ ਤੋਂ ਹੀ ਉਹਨੂੰ, ਭਾਵੇਂ ਆਪਣੇ ਖਾਣ ਵਾਸਤੇ ਨਾ ਹੋਵੇ, ਉਹਨੂੰ ਇੰਨੀ ਲਾਡ ਪਿਆਰ ਨਾਲ ਦੁੱਧ ਪਿਲਾਉਂਦੀ ਹੈ।
ਜੀ ਜੀ।
ਉਹ ਕਦੋਂ ਸੋਚਦੀ ਹੈ ਮੇਰਾ ਬੱਚਾ ਬੁਰਾ ਬਣੇ? ਕੋਈ ਵੀ ਮਾਂ ਨਹੀਂ ਚਾਹੁੰਦੀ ਮੇਰਾ ਬੱਚਾ ਬੁਰਾ ਬਣੇ।
ਕੋਈ ਨਹੀਂ ਚਾਹੁੰਦੀ, ਬਿਲਕੁਲ ਠੀਕ ਹੈ ਜੀ, ਕੋਈ ਮਦਰ ਨਹੀਂ ਇਸ ਤਰ੍ਹਾਂ ਚਾਹੁੰਦੀ। ਹਾਂਜੀ।
ਇਹ ਇੰਡੀਵਿਜੂਅਲ ਮਨੁੱਖ ਦੀ ਆਪਣੀ ਗਲਤੀ ਹੈ ਕਿ ਉਹਨੇ ਰੱਬ ਜੀ ਨੂੰ ਵਿਸਾਰਿਆ, ਉਹਨੇ ਚੰਗੇ ਗੁਣਾਂ ਨੂੰ ਵਿਸਾਰਿਆ, ਉਹਨੇ ਰੱਬੀ ਦਿੱਤੀ ਹੋਈ ਵਿਵੇਕ ਬੁੱਧੀ ਨੂੰ ਵਿਸਾਰਿਆ ਤੇ ਉਹ ਮਨੁੱਖ ਕੁਰਾਹੇ ਪਿਆ। ਇਹਦਾ ਕਸੇ ਬੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਅਵਰਜਨਾ, ਬਿਲਕੁਲ ਠੀਕ ਹੈ ਜੀ। ਹਾਂਜੀ।
ਤੇ ਕਰਤੂਤ ਮੈਂ ਕਰਾਂ, ਉਹਦਾ ਦੋਸ਼ ਮੇਰੀ ਮਾਂ ਨੂੰ ਕਿਉਂ ਮਿਲੇ?
ਕਿਉਂ ਮਿਲੇ? ਬਹੁਤ।
ਤੇ ਰੱਬ ਜੀ ਤਾਂ ਇਤਨੇ ਅਣਜਾਣ ਹੈ ਨਹੀਂ ਨੇ, ਉਹ ਪਰਫੈਕਟ ਨੇ।
ਜੀ ਜੀ, ਬਿਲਕੁਲ ਠੀਕ ਹੈ। ਹਾਂਜੀ
ਭੁੱਲਨ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਉਹਨਾਂ ਨੂੰ ਤੇ ਨਹੀਂ ਨਾ ਭੁੱਲ ਹੋ ਸਕਦੀ। ਉਹਨਾਂ ਨੂੰ ਕੋਈ ਚਮਚਾ ਜਾ ਕੇ ਕਹਿ ਦੇਵੇ ਜੀ ਕਿ ਪੈਸੇ ਲੈ ਲਓ ਤੇ ਉਹਦੀ ਗਲਤੀ ਦੀ ਸਜ਼ਾ ਉਹਨੂੰ ਦੇ ਦਿਓ, ਦੁਨਿਆਵੀ ਕਚਹਿਰੀਆਂ ਵਾਂਗੂ ਥੋੜ੍ਹਾ ਨਾ ਰੱਬ ਜੀ ਦੀ।
ਹਾਂਜੀ। ਹਾਂ, ਨਹੀਂ ਜੀ, ਬਿਲਕੁਲ ਨਹੀਂ ਇਸ ਤਰ੍ਹਾਂ ਜੀ, ਕਿਉਂਕਿ ਅਸੀਂ ਤਾਂ ਉਹਨਾਂ ਦਾ ਗੁਣ ਜੀ ਜਿਹੜਾ ਨਿਰਵੈਰਤਾ ਦਾ ਆ, ਜੋ ਕਿ ਅਸੀਂ ਅੱਗੇ ਵਿਚਾਰ ਕਰਨ ਜਾ ਰਹੇ ਹਾਂ, ਉਹ ਵੀ ਇਸੇ ਤਰ੍ਹਾਂ ਦਰਸਾਉਂਦਾ ਹੈ ਕਿ ਪਰਮਾਤਮਾ ਤਾਂ ਕਿਸੇ ਨਾਲ ਵੈਰ ਵਿਰੋਧ ਕਰਦਾ ਹੀ ਨਹੀਂ ਹੈ, ਈਵਨ ਅਕਿਰਤ ਘਣਾ ਨੂੰ ਵੀ ਪਾਲਦਾ ਆ।
ਤੇ ਫਿਰ ਮਨ ਜਪ ਰਾਮ ਨਾਮ ਹਰ ਮਾਂਝਾ, ਮੇਰੇ ਮਨ ਦੀ ਗੱਲ ਚੱਲ ਰਹੀ ਹੈ।
ਜੀ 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 ਜੀ।
ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ, ਮੇਰਾ ਮਨ ਸਮਝਾ, ਉਸ ਈਚ ਇੰਡੀਵਿਜੂਅਲ ਮਨੁੱਖ ਦਾ ਮਨ ਸਮਝਾ, ਇਹ ਰਹਾਉ।
ਕਿਆ ਬਾਤ।
ਤੇ ਜਿਹਦਾ ਮਨ ਨਹੀਂ ਸਮਝਿਆ, ਉਹਦੇ ਹਿਰਦੇ ਵਿੱਚ ਰੱਬ ਜੀ ਦੀ ਮੱਤ ਜਾਂ ਰੱਬ ਜੀ ਦਾ ਗੁਣ ਜਾਂ ਰੱਬ ਦੀ ਯਾਦ ਨਹੀਂ ਵਸੀ, ਉਹਨੇ ਵਾਹਿਗੁਰੂ ਰਾਮ ਅੱਲਾ ਗੋਡ ਖੁਦਾ ਨੂੰ ਯਾਦ ਨਹੀਂ ਰੱਖਿਆ, ਤਾਂ ਉਹ ਜਿਨ ਹਰ ਹਿਰਦੇ ਨਾਮ ਨਾ ਬਸੇ ਤਿਨ ਮਾਤ, ਉਹਦੀ ਮੱਤ ਬਾਂਝ ਹੋ ਜਾਂਦੀ ਹੈ।
ਜੀ ਜੀ।
ਕੀ ਜਿਹਦਾ ਮੀਨਿੰਗ ਨਿਕਲ ਕੇ ਆਇਆ ਕਿ ਐਸੇ ਹਰ ਮਨੁੱਖ ਦੀ ਮੱਤ ਬਾਂਝ ਹੋ ਸਕਦੀ।
ਬਿਲਕੁਲ ਠੀਕ ਹੈ, ਬਿਲਕੁਲ, ਬਹੁਤ ਖੂਬ ਵੀਰ ਜੀ, ਬਹੁਤ ਖੂਬ। ਇਹ ਗੱਲ ਜਿਹੜੀ ਆ ਅੱਜ ਵੈਸੇ ਪਹਿਲੀ ਵਾਰ ਮੈਂ ਤੁਹਾਡੇ ਕੋਲੋਂ ਸੁਣ ਰਹੀ ਹਾਂ ਔਰ ਬਿਲਕੁਲ ਮਨ ਨੂੰ ਦਰੁਸਤ ਲੱਗ ਰਹੇ ਨੇ ਇਹ ਵਿਚਾਰ ਕਿ ਹਾਂ, ਉਹਨਾਂ ਨੇ ਮੱਤ ਦੀ ਗੱਲ ਕੀਤੀ, ਨਾ ਕਿ ਉਹਨਾਂ ਨੇ ਕਿਸੇ ਮਾਂ ਦੇ ਬਾਰੇ ਇਸ ਤਰ੍ਹਾਂ ਕਿਹਾ ਹੋਇਆ।
ਉਹਦੀ ਮਾਂ ਨੂੰ ਬਾਂਝ ਕਰ ਦਿਓ, ਇਹਦਾ ਮਤਲਬ ਜਿਨ੍ਹਾਂ ਦੀ ਮਾਂ ਨਹੀਂ ਹੈ ਉਹ ਔਗੁਣ ਕਰੀ ਜਾਣਗੇ, ਕਿਉਂਕਿ ਉਹਨਾਂ ਦੀ ਮਾਂ ਨੂੰ ਪਕੜ ਕੇ ਕੋਈ ਬਾਂਝ ਨਹੀਂ ਕਰ ਸਕੇਗਾ।
ਜੀ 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 ਜੀ।
ਤੇ ਜਿਹੜੇ ਜਿਹੜੇ ਨੌਜਵਾਨ ਬੱਚੇ ਨੇ, ਉਹ ਕਹਿਣਗੇ ਹੁਣੇ ਤਾਂ ਮੇਰਾ ਵਿਆਹ ਨਹੀਂ ਹੋਇਆ, ਮੈਨੂੰ ਤੇ ਕੋਈ ਬਾਂਝ ਨਹੀਂ ਕਰ ਸਕਦਾ।
<laughs> ਹਾਂਜੀ, ਬਿਲਕੁਲ।
ਇਹ ਸਾਰਾ ਸ਼ਬਦ।